ਆਓ ਜੀ, ਜੀ ਆਇਆਂ ਨੂੰ। ਹੋ ਠੀਕ ਹੋ ਜੀ ਸਾਰੇ? ਆ ਕੁੜੀ ਦੀ, ਚੀਨੀਆਂ ਦੀ ਕੁੜੀ ਦੀ ਵੀਡੀਓ ਦੇਖੋ ਯਾਰ, ਵਾਕਈ ਬਹੁਤ ਸੋਹਣੀ ਵੀਡੀਓ ਬਣਾਈ ਹੈ ਯਾਰ। ਤੇ ਕੁੜੀ ਵਾਕਈ ਵੀਡੀਓ ਨਹੀਂ ਬਣਾਈ ਇਕੱਲੀ ਕੁੜੀ। ਤੇ ਕੁੜੀ ਦਾ ਤਜਰਬਾ ਦੇਖ ਯਾਰ, ਬੜਾ ਘੈਂਟ ਤੇ ਬਹੁਤ ਸੋਹਣਾ ਲੱਗਿਆ ਯਾਰ। ਵਾਕਈ ਯਾਰ, ਚੀਨੀ ਬੰਦੇ ਵਾਕਈ ਬਹੁਤ ਸਿਰੇ ਆ ਯਾਰ, ਬਹੁਤ ਘੈਂਟ ਆ। ਕੁੜੀ ਨੇ ਜਮਾਂ ਐਂਡ ਹੀ ਲਾ ਰੱਖਿਆ, ਇਹ ਤੋਂ ਉੱਪਰ ਕੁਛ ਵੀ ਨਹੀਂ, ਜਮਾਂ ਐਂਡ ਆ, ਜਮਾਂ ਐਂਡ ਆ। ਯਾਰ ਕੁੜੀ ਨੇ ਇੰਨਾ ਯਾਰ ਕਮ ਘੈਂਟ, ਇੰਨੀ ਕੁੜੀ ਘੈਂਟ ਯਾਰ, ਇੰਨਾ ਕਮਾਲ ਅੱਤ ਹੀ ਕੀਤਾ ਪਿਆ ਜਮਾਂ। ਸਿਰਾ ਹੀ ਲਾ ਰੱਖਿਆ ਯਾਰ ਬਈ, ਜਮਾਂ ਸਿਰਾ। ਬਹੁਤ ਘੈਂਟ, ਬਹੁਤ ਸਿਰਾ ਹੀ, ਜਮਾਂ ਸਿਰਾ ਲਾ ਰੱਖਿਆ ਯਾਰ, ਬਹੁਤ ਸਿਰਾ। ਵੀਡੀਓ ਵਧੀਆ ਲੱਗਦੀ ਹੁੰਦੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਇੰਨੇ ਨਾਲ ਜੇ ਹੌਸਲਾ ਰਹਿੰਦਾ ਵੀ ਚੱਲ ਆਪਣੀ ਵੀਡੀਓ ਨੂੰ ਕੋਈ ਲਾਈਕ, ਕਮੈਂਟ, ਸ਼ੇਅਰ ਕਰਦਾ ਹੈਗਾ ਤੇ ਜ਼ਰੂਰ ਕਰ ਦਿਆ ਕਰੋ। ਤੇ ਕਹਿ ਦੱਸਿਆ ਕਰੋ ਵੀ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇ ਵੇਂਹਦੇ ਆ ਤੇ ਨਾਂ ਜ਼ਰੂਰ ਲਿਖ ਦਿਆ ਕਰੋ, ਆਪਦੇ ਸ਼ਹਿਰ ਦਾ, ਪਿੰਡ ਦਾ ਜ਼ਰੂਰ ਲਿਖਿਆ ਕਰੋ ਭਰਾ ਬਣ ਕੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਬਾ ਚੜ੍ਹਦੀ ਕਲਾ ਵਿੱਚ ਰੱਖੇ ਜੀ।